ਗੁਰੂ ਨਾਨਕ ਸਾਹਿਬ ਜੀ ਤੇਰੀ ਵਡਿਆਈ, ਤੇਰੀ ਵਡਿਆਈ। ਗੁਰੂ ਨਾਨਕ ਸਾਹਿਬ ਜੀ ਤੇਰੀ ਵਡਿਆਈ, ਤੇਰੀ ਵਡਿਆਈ। ਧਰਤੀ ਅੰਬਰ ਭਰਨ ਹੁੰਗਾਰੇ, ਕਣ ਕਣ ਤੇਰਾ ਨਾਮ ਉਚਾਰੇ। ਮਿਸ਼ਰੀ ਤੋਂ ਵੱਧ ਬੋਲ ਪਿਆਰੇ, ਬੋਲ ਮਿੱਠੇ ਮਿਸ਼ਰੀ ਤੋਂ ਪਿਆਰੇ। ਗਾਵੇ ਕੁੱਲ ਲੁਕਾਈ ਤੇਰੀ ਵਡਿਆਈ, ਤੇਰੀ ਵਡਿਆਈ। ਗੁਰੂ ਨਾਨਕ ਸਾਹਿਬ ਜੀ ਤੇਰੀ ਵਡਿਆਈ, ਤੇਰੀ ਵਡਿਆਈ। ਕਰੋਨਾ ਦੇ ਵਿੱਚ ਮੈਨੂੰ ਮੌਕਾ ਮਿਲਿਆ ਤੇ ਕਰੋਨਾ ਦੇ ਵਿੱਚ ਆਪਾਂ ਦੇਖੇ ਸੀ ਹਾਲਾਤ ਕਿੰਨੇ ਮਾੜੇ ਆ, ਤਾਂ ਆਪਣੇ ਮਨ ਦੇ ਵਿੱਚ ਵੀ ਇੱਕ ਵਿਆਕੁਲਤਾ ਜਿਹੀ ਹੋਈ ਵੀ ਸਾਨੂੰ ਵੀ ਕੁਛ ਨਾ ਕੁਛ ਜਿਹੜੀ ਆ ਉਹ ਸੇਵਾ ਦੇ ਤੌਰ ਤੇ ਹੀ, ਅਸੀਂ ਹੋਰ ਤਾਂ ਕੁਛ ਕਰ ਨਹੀਂ ਸਕਦੇ, ਉਹਨਾਂ ਲੋਕਾਂ ਲਈ ਅਰਦਾਸ ਕਰ ਸਕੀਏ ਰੱਬ ਦੇ ਕੋਲ, ਪਰਮਾਤਮਾ ਦੇ ਕੋਲ। ਸੋ ਉਹ ਦੋ ਬੋਲ ਇਦਾਂ ਸੀਗੇ। ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ। ਕੀਤੇ ਹੋਏ ਗੁਨਾਹਾਂ ਨੂੰ ਤੂੰ ਮੋੜ ਚੰਗੇ ਰਾਹਾਂ ਨੂੰ, ਕੀਤੇ ਹੋਏ ਗੁਨਾਹਾਂ ਨੂੰ ਮੋੜ ਚੰਗੇ ਰਾਹਾਂ ਨੂੰ, ਆਪਣਾ ਬਣਾ ਤੂੰ ਅਕਸ ਲੈ। ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਆ ਰਿਹਾ ਤੇ ਉਸ ਨੂੰ ਲੈ ਕੇ ਸਾਨੂੰ ਅੱਜ ਸਰਦਾਰ ਹਰਪ੍ਰੀਤ ਸਿੰਘ ਜੀ, ਜਿਹੜੇ ਲੈਕਚਰਰ ਨੇ ਮੁਠੱਡਾ ਖੁਰਦ ਸਕੂਲ ਦੇ ਵਿੱਚ, ਮੁਲਾਕਾਤ ਹੋਈ ਹੈ। ਇੱਕ ਫੰਕਸ਼ਨ ਦੇ ਦੌਰਾਨ ਉਹਨਾਂ ਦਾ ਲਿਖਿਆ, ਆਪਣਾ ਕੰਪੋਜ਼ ਕੀਤਾ ਹੋਇਆ ਅਸੀਂ ਸ਼ਬਦ ਸੁਣਿਆ, ਜਿਹੜਾ ਸਾਡੇ ਦਿਲ ਨੂੰ ਬੜਾ ਸਕੂਨ ਦਿੱਤਾ ਹੈ। ਤੇ ਅਸੀਂ ਚਾਹਿਆ ਕਿ ਸਾਡੇ ਜਿੰਨੇ ਵੀ ਵਿਊਅਰਸ ਹੈ, ਜਿੰਨੇ ਦਰਸ਼ਕ ਹੈ, ਉਹ ਜ਼ਰੂਰ ਉਸ ਸ਼ਖਸੀਅਤ ਨਾਲ ਮੁਲਾਕਾਤ ਤੁਹਾਡੀ ਕਰਵਾਉਂਦੇ ਆ ਤੇ ਉਹਨਾਂ ਵੱਲੋਂ ਲਿਖਿਆ ਜਿਹੜਾ ਸ਼ਬਦ ਹੈ, ਤੁਹਾਨੂੰ ਵੀ ਜ਼ਰੂਰ ਸੁਣਾਉਂਗੇ। ਤੇ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਆ। ਹਰਪ੍ਰੀਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਧੰਨਵਾਦ ਜੀ।
ਕੱਲ੍ਹ ਪ੍ਰਕਾਸ਼ ਦਿਹਾੜਾ ਆ ਮਹਾਰਾਜ ਦਾ। ਹਾਂਜੀ। ਤੇ ਅੱਜ ਮੁਲਾਕਾਤ ਤੁਹਾਡੇ ਨਾਲ ਇੱਥੇ ਸਾਨੂੰ ਹੋਈ ਹੈ ਤੇ ਤੁਹਾਡਾ ਜਿਹੜਾ ਲਿਖਿਆ ਸ਼ਬਦ, ਹਾਂਜੀ, ਕੰਪੋਜ਼ ਕੀਤਾ ਹੋਇਆ ਤੁਸੀਂ ਆਪ, ਤੁਸੀਂ ਦੱਸਦੇ ਪਏ ਲਿਖਿਆ ਹੋਇਆ। ਹਾਂਜੀ। ਸੁਣਿਆ ਅਸੀਂ ਬੱਚਿਆਂ ਨੂੰ ਤੁਸੀਂ ਜਾਂ ਜਿੰਨੇ ਵੀ ਤੁਹਾਡੇ ਗੈਸਟ ਆਏ ਸੀਗੇ, ਉਹਨਾਂ ਦੇ ਅੱਗੇ ਤੁਸੀਂ ਜਦੋਂ ਇਹ ਸ਼ਬਦ ਗਾਇਆ ਤੇ ਬੜਾ ਦਿਲ ਨੂੰ ਸਕੂਨ ਮਿਲਿਆ, ਉਹਦੇ ਬੋਲ ਜਿਹੜੇ ਸੀਗੇ। ਤੇ ਉਹਦੇ ਲਈ ਪਹਿਲਾਂ ਤਾਂ ਮੈਂ ਵੀ ਧੰਨਵਾਦ ਕਰਦਾ ਤੁਹਾਡਾ ਕਿ ਸਾਡੇ ਕੰਨਾਂ ਦੇ ਵਿੱਚ ਵੀ ਮਹਾਰਾਜ ਦਾ ਨਾਮ ਤੇ ਤੁਹਾਡੇ ਜਿਹੜੇ ਲਿਖੇ ਹੋਏ ਬੋਲ ਆ, ਹਾਂਜੀ, ਉਹ ਸਾਨੂੰ ਸੁਣਨ ਦਾ ਮੌਕਾ ਮਿਲਿਆ। ਤੇ ਕਿਉਂਕਿ ਕੱਲ੍ਹ ਬੜਾ ਭਾਗਾਂ ਵਾਲਾ ਦਿਨ ਹੈ, ਹਾਂਜੀ, ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ।
ਅਸੀਂ ਜ਼ਰੂਰ ਚਾਹੂੰਗੇ ਕਿ ਪਹਿਲਾਂ ਤੁਸੀਂ ਉਹ ਸ਼ਬਦ ਦੇ, ਆਪਾਂ ਚਲੋ ਰਿਕਾਰਡ ਕੀਤਾ ਹੈ, ਹਾਂਜੀ। ਅਸੀਂ ਵੀ ਚਲਾਉਂਗੇ ਉਹ। ਹਾਂਜੀ। ਜ਼ਰੂਰ ਉਹਦਾ ਸਥਾਈ ਅੰਤਰਾ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਜ਼ਰੂਰ ਕਰੋ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭਾਜੀ ਹੁਣਾਂ ਦਾ, ਜਿਹੜੇ ਸਬੱਬ ਦੇ ਨਾਲ ਹੀ ਸਾਡੇ ਸਕੂਲ 'ਚ ਅੱਜ NRI ਵੀਰ ਜਿਹੜੇ ਆਏ ਸੀਗੇ, ਜਿਨ੍ਹਾਂ ਨੇ ਬੱਚਿਆਂ ਨੂੰ ਇਨਾਮ ਵੰਡ ਸਮਾਰੋਹ ਦੇ ਦੌਰਾਨ ਸ਼ੂਜ਼ ਦੇਣੇ ਸੀਗੇ, ਤੇ ਉੱਥੇ ਸਬੱਬ ਬਣਿਆ ਵੀ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਵਿੱਚ ਹੀ ਉਹਨਾਂ ਨੇ, ਕਿਉਂਕਿ ਇਹ ਪ੍ਰੋਗਰਾਮ ਉਲੀਕਿਆ ਸੀ, ਉਹਦੇ ਸਬੰਧ ਵਿੱਚ ਹੀ ਅਸੀਂ ਫਿਰ ਇਹ ਸੋਚਿਆ ਸੀ ਵੀ ਚਲੋ ਪਹਿਲਾਂ ਆਪਾਂ ਸ਼ਬਦ ਦੇ ਨਾਲ ਹੀ ਸ਼ੁਰੂਆਤ ਕਰਦੇ ਹਾਂ ਇਸ ਸਮਾਗਮ ਦੀ। ਸੋ ਮੇਰਾ ਆਪਣਾ ਲਿਖਿਆ ਇਹ ਗੀਤ ਸੀਗਾ, ਧਾਰਮਿਕ ਗੀਤ, ਸ਼ਬਦ ਗੁਰਬਾਣੀ ਦਾ। ਚਲੋ ਮੈਂ ਉਹਦੇ ਨਾਲ ਕੰਪੇਅਰ ਨਹੀਂ ਕਰ ਸਕਦਾ ਕਿਉਂਕਿ ਗੁਰਬਾਣੀ ਮਹਾਨ ਆ। ਤੋ ਸਾਡੇ ਵਰਗੇ ਜਿਹੜੇ ਗੀਤਕਾਰ ਆ, ਜੋ ਕੁਛ ਕੋਸ਼ਿਸ਼ ਕਰਦੇ ਆ ਕਿ ਆਪਣੀ ਤੁੱਛ ਬੁੱਧੀ ਦੇ ਨਾਲ ਕੁਛ ਗੁਰੂ ਸਾਹਿਬ ਨੂੰ ਆਪਣੀ ਅਕੀਦਤ ਭੇਟ ਕਰਨ। ਸੋ ਉਹ ਸ਼ਬਦ ਦੀਆਂ ਮੈਂ ਦੋ ਲਾਈਨਾਂ ਉਸ ਗੀਤ ਦੀਆਂ ਮੈਂ ਪੇਸ਼ ਕਰ ਰਿਹਾ। ਗੁਰੂ ਨਾਨਕ ਸਾਹਿਬ ਜੀ ਤੇਰੀ ਵਡਿਆਈ, ਤੇਰੀ ਵਡਿਆਈ। ਗੁਰੂ ਨਾਨਕ ਸਾਹਿਬ ਜੀ ਤੇਰੀ ਵਡਿਆਈ, ਤੇਰੀ ਵਡਿਆਈ। ਧਰਤੀ ਅੰਬਰ ਭਰਨ ਹੁੰਗਾਰੇ, ਕਣ ਕਣ ਤੇਰਾ ਨਾਮ ਉਚਾਰੇ। ਮਿਸ਼ਰੀ ਤੋਂ ਵੱਧ ਬੋਲ ਪਿਆਰੇ, ਬੋਲ ਮਿੱਠੇ ਮਿਸ਼ਰੀ ਤੋਂ ਪਿਆਰੇ। ਗਾਵੇ ਕੁੱਲ ਲੁਕਾਈ ਤੇਰੀ ਵਡਿਆਈ, ਤੇਰੀ ਵਡਿਆਈ। ਗੁਰੂ ਨਾਨਕ ਸਾਹਿਬ ਜੀ ਤੇਰੀ ਵਡਿਆਈ, ਤੇਰੀ ਵਡਿਆਈ।
ਸਾਡੇ ਜਿਹੜੇ ਵੀ ਦਰਸ਼ਕ ਤੁਹਾਡੇ ਇਹ ਬੋਲ ਸੁਣੂਗੇ, ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਇਹਨਾਂ ਬੋਲਾਂ ਨੂੰ ਪਸੰਦ ਨਾ ਕਰੇ। ਅਜਿਹਾ ਮੈਨੂੰ ਤਾਂ ਨਹੀਂ ਲੱਗਦਾ ਹੈਗਾ, ਕਿਉਂਕਿ ਤੁਹਾਡੇ ਆਵਾਜ਼ ਦੇ ਵਿੱਚ ਵੀ ਮਿਠਾਸ ਪੂਰੀ ਹੈ। ਇੱਥੇ ਤੁਸੀਂ ਐਜ਼ ਏ ਕਿਹੜੇ ਲੈਕਚਰਰ?
ਮੈਂ ਜੀ ਐਜ਼ ਅ ਲੈਕਚਰਰ ਪੰਜਾਬੀ 2006 ਦੇ ਵਿੱਚ, 16 ਦਸੰਬਰ 2006 ਤੋਂ ਇੱਥੇ ਹੀ ਕੰਮ ਕਰ ਰਿਹਾ। ਇਸ ਪਿੰਡ ਦੇ ਲੋਕਾਂ ਦਾ, ਇਸ ਪਿੰਡ ਦੇ ਬੱਚਿਆਂ ਦਾ ਬਹੁਤ ਸਤਿਕਾਰ, ਪਿਆਰ ਮਿਲਦਾ, ਜਿਹਦੇ ਕਰਕੇ ਅਸੀਂ ਲਗਾਤਾਰ ਇੱਥੇ ਆਪਣੀ ਸੇਵਾ ਨਿਭਾਉਣ ਦਾ ਸਾਨੂੰ ਮੌਕਾ ਮਿਲ ਰਿਹਾ। ਤੇ ਬੜੇ ਧੰਨਵਾਦੀ ਹਾਂ ਇੱਥੋਂ ਦੇ NRI ਵੀਰ ਔਰ ਜਿੰਨੇ ਵੀ ਸਾਡੇ ਇਸ ਪਿੰਡ ਦੇ ਲੋਕ ਨੇ, ਜਿਹੜੇ ਬੜਾ ਸਾਥ ਔਰ ਐਪਰੀਸ਼ੀਏਟ ਵੀ ਕਰਦੇ ਆ। ਜਦੋਂ ਬੱਚਿਆਂ ਦੇ ਲਈ ਇਸ ਤਰ੍ਹਾਂ ਦੀ ਚੀਜ਼ ਪੇਸ਼ ਕਰੀਦੀ ਆ, ਤਾਂ ਉਹ ਸਾਡੇ ਟੈਲੈਂਟ ਨੂੰ ਵੀ ਐਪਰੀਸ਼ੀਏਟ ਕਰਦੇ ਆ। ਸੋ ਇੱਥੇ ਮੈਨੂੰ ਤਕਰੀਬਨ 19 ਸਾਲ ਹੋ ਜਾਣੇ ਜੀ ਦਸੰਬਰ ਦੇ ਵਿੱਚ।
19 ਸਾਲ ਦੇ ਵਿੱਚ। ਪਰ ਮੈਨੂੰ ਇਹ ਜਦੋਂ ਤੁਸੀਂ ਸਟੇਜ ਚਲਾ ਰਹੇ ਸੀਗੇ, ਸਟੇਜ ਸਕੱਤਰ ਦੀ ਭੂਮਿਕਾ ਵੀ ਤੁਸੀਂ ਨਿਭਾਉਂਦੇ ਆ, ਅਕਸਰ ਅਸੀਂ ਦੇਖਦੇ ਹਾਂ। ਹਾਂਜੀ। ਤੇ ਮੈਨੂੰ ਇਹ ਅਜਿਹਾ ਲੱਗਾ ਸੀਗਾ ਕਿ ਸ਼ਾਇਦ ਮਿਊਜ਼ਿਕ ਟੀਚਰ ਹੋਵੋਗੇ ਤੁਸੀਂ, ਕਿਉਂਕਿ ਤੁਹਾਡਾ ਜਿਹੜਾ ਗਾਣ ਦਾ ਤਰੀਕਾ ਜਾਂ ਸਟੇਜ ਚਲਾਉਣ ਦਾ ਤਰੀਕਾ ਹੈ, ਇੱਕ ਪ੍ਰੋਫੈਸ਼ਨਲ ਜਿਵੇਂ ਹੁੰਦਾ ਹੈ, ਉਸ ਤਰੀਕੇ ਨਾਲ ਸਾਨੂੰ ਦੇਖਣ ਨੂੰ ਮਿਲਿਆ ਸੀਗਾ। ਹਾਂਜੀ। ਪਤਾ ਲੱਗਾ ਕਿ ਪਹਿਲਾਂ ਵੀ ਤੁਸੀਂ ਕੋਈ ਸ਼ਬਦ ਲਿਖੇ ਆ, ਗੀਤ ਲਿਖੇ ਆ, ਹਾਂਜੀ। ਕਰੋਨਾ ਟਾਈਮ ਦੇ ਉੱਪਰ, ਕਰੋਨਾ ਦੇ ਉੱਪਰ ਵੀ ਲਿਖਿਆ ਸੀਗਾ, ਪਰ ਅਸੀਂ ਲੇਟ ਹੋ ਗਏ, ਸਾਨੂੰ ਅੱਜ ਮੌਕਾ ਮਿਲਿਆ ਤੇ ਅਸੀਂ ਉਹ ਸਮਾਂ, ਚਲੋ ਉਹ ਕਹਿੰਦੇ ਆ ਮਾੜਾ ਸਮਾਂ ਯਾਦ ਨਾ ਆਵੇ। ਹਾਂਜੀ, ਹਾਂਜੀ। ਪਰ ਫਿਰ ਵੀ ਤੁਹਾਡਾ ਉਹਦੇ ਉੱਪਰ ਲਿਖੇ ਹੋਏ ਬੋਲ ਜ਼ਰੂਰ, ਉਹ ਵੀ ਸਾਂਝੇ ਜ਼ਰੂਰ ਕਰਿਓ ਸਾਡੇ, ਤਾਂ ਕਿ ਛੁਪਿਆ ਟੈਲੈਂਟ ਸਾਡਾ ਲੋਕਾਂ ਨੂੰ ਜਾਂ ਸਾਡੇ ਜਿੰਨੇ ਵੀ ਦਰਸ਼ਕ ਹੈ, ਉਹਨਾਂ ਨੂੰ ਜ਼ਰੂਰ ਮਿਲੇ। ਤੇ ਆਪਣਾ ਪਿੰਡ ਦੱਸਿਓ, ਕਿਹੜਾ ਪਿੰਡ ਹੈ?
ਹਾਂ ਜੀ, ਮੇਰਾ ਪਿੰਡ ਹੈ ਜੀ ਲਾਡੋਵਾਲ ਟੋਲ ਪਲਾਜ਼ਾ ਦੇ ਨਾਲ, ਸਤਲੁਜ ਦਰਿਆ ਦੇ ਨਾਲ, ਜ਼ਿਲ੍ਹਾ ਲੁਧਿਆਣਾ। ਤੇ ਮੈਨੂੰ ਇਹ 12-13 ਕਿਲੋਮੀਟਰ ਪੈਂਦਾ ਮੁਠੱਡਾ ਖੁਰਦ। ਇਹ ਵੀ ਆਪਣੇ ਪਿੰਡ ਵਰਗਾ, ਆਪਣੇ ਘਰ ਵਰਗਾ ਹੀ ਲੱਗਦਾ। ਇਸੇ ਕਰਕੇ ਅਸੀਂ ਇੱਥੋਂ ਕਦੀ ਬਦਲੀ ਕਰਾਉਣ ਬਾਰੇ ਸੋਚਿਆ ਨਹੀਂ ਕਿ ਇੱਥੇ ਤਾਂ ਪਿਆਰ ਬਹੁਤ ਮਿਲਦਾ। ਸੋ ਮੈਂ ਪਹਿਲਾਂ 2017 ਚ ਸਭ ਤੋਂ ਪਹਿਲਾਂ ਰਿਕਾਰਡਿੰਗ ਕੀਤੀ ਸੀਗੀ, ਚੋਜੀ ਪ੍ਰੀਤਮ ਨੇ ਖਾਲਸਾ ਸਜਾਇਆ, ਮੈਂ ਵਾਰੇ ਜਾਂ ਗੋਬਿੰਦ ਸਿੰਘ ਦੇ। ਇਹ ਮੇਰੇ ਗੁਰੂ ਜੀ ਜਿਨ੍ਹਾਂ ਕੋਲ ਮੈਂ ਸਿੱਖਿਆ ਸੀ, ਸਵਰਗੀ ਸਰਦਾਰ ਯਾਦਵਿੰਦਰ ਸਿੰਘ ਜੀ, ਉਹਨਾਂ ਦਾ ਲਿਖਿਆ ਗੀਤ ਸੀ। ਸਭ ਤੋਂ ਪਹਿਲਾਂ ਇਹੀ ਰਿਕਾਰਡ ਕਰਾਇਆ। ਸੋ ਫਿਦਾ ਚੈਨਲ ਤੇ ਵੀ ਇਹ ਕਾਫੀ ਦੇਰ ਆਂਦਾ ਰਿਹਾ। ਉਸ ਤੋਂ ਬਾਅਦ ਕਰੋਨਾ ਦੇ ਵਿੱਚ ਮੈਨੂੰ ਮੌਕਾ ਮਿਲਿਆ ਤੇ ਕਰੋਨਾ ਦੇ ਵਿੱਚ ਆਪਾਂ ਦੇਖੇ ਸੀ ਹਾਲਾਤ ਕਿੰਨੇ ਮਾੜੇ ਆ, ਤਾਂ ਆਪਣੇ ਮਨ ਦੇ ਵਿੱਚ ਵੀ ਇੱਕ ਵਿਆਕੁਲਤਾ ਜਿਹੀ ਹੋਈ ਵੀ ਸਾਨੂੰ ਵੀ ਕੁਛ ਨਾ ਕੁਛ ਜਿਹੜੀ ਆ ਉਹ ਸੇਵਾ ਦੇ ਤੌਰ ਤੇ ਹੀ, ਅਸੀਂ ਹੋਰ ਤਾਂ ਕੁਛ ਕਰ ਨਹੀਂ ਸਕਦੇ, ਉਹਨਾਂ ਲੋਕਾਂ ਲਈ ਅਰਦਾਸ ਕਰ ਸਕੀਏ ਰੱਬ ਦੇ ਕੋਲ, ਪਰਮਾਤਮਾ ਦੇ ਕੋਲ। ਸੋ ਉਹ ਦੋ ਬੋਲ ਏਦਾਂ ਸੀਗੇ। ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਕੀਤੇ ਹੋਏ ਗੁਨਾਹਾਂ ਨੂੰ ਤੂੰ ਮੋੜ ਚੰਗੇ ਰਾਹਾਂ ਨੂੰ, ਕੀਤੇ ਹੋਏ ਗੁਨਾਹਾਂ ਨੂੰ ਮੋੜ ਚੰਗੇ ਰਾਹਾਂ ਨੂੰ, ਆਪਣਾ ਬਣਾ ਤੂੰ ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ। ਇਹ ਗੀਤ ਸੀ ਜੀ, ਬਖਸ਼ ਲੈ।
ਮਤਲਬ ਆਪ ਹੀ ਲਿਖਦੇ ਹੋ
ਇਹ ਆਪਣਾ ਹੀ ਲਿਖਿਆ ਗੀਤ ਆ, ਆਪਣੀ ਕੰਪੋਜ਼ ਮੈਂ ਬਣਾਉਣਾ ਹੀ, ਆਪਣਾ ਹੀ ਧੁਨ ਬਣਾਉਣਾ ਜੀ। ਜਦੋਂ ਬੋਲ ਲਿਖਿਆ ਸੀ ਜਾ ਰਹੇ ਹੁੰਦੇ, ਉਹ ਕੁਦਰਤੀ ਪਰਮਾਤਮਾ ਵੱਲੋਂ ਹੀ ਉਹ ਬੋਲਾਂ ਦੀ ਕੰਪੋਜੀਸ਼ਨ ਪਹਿਲਾਂ ਦਿਮਾਗ 'ਚ ਰੱਖ ਕੇ ਫੇਰ ਉਹਦੇ ਤੇ ਕੰਮ ਕਰਦਾ, ਫੇਰ ਅੱਗੇ ਲਿਖਣਾ ਸ਼ੁਰੂ, ਇੱਕ ਸਥਾਈ ਅੰਤਰਾ ਕਰ ਲਈਦਾ, ਫੇਰ ਬਾਕੀ ਅੰਤਰਿਆਂ ਨੂੰ ਫੇਰ ਪੂਰਾ ਕਰੀਦਾ, ਪਹਿਲਾਂ ਕੰਪੋਜੀਸ਼ਨ ਬਣਾਈ ਦੀ ਹੈ। ਔਰ ਜਿਹੜੀ ਮਨ ਨੂੰ ਨਾ ਜਚੇ, ਉਹ ਚੀਜ਼ ਫੇਰ ਮੈਂ ਕਰਦਾ ਨਹੀਂ। ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਜ਼ਿਆਦਾ ਲਿਖ ਲੈਂਦਾ, ਪਰ ਜਿੰਨਾ ਵੀ ਥੋੜ੍ਹਾ ਜਿਹਾ ਲਿਖੀਦਾ, ਸਾਲ ਬਾਅਦ ਲਿਖੀਏ, 2 ਸਾਲ ਬਾਅਦ ਲਿਖੀਏ, ਕੋਸ਼ਿਸ਼ ਕਰੀਦੀ ਹੈ ਚੰਗਾ ਲਿਖੀਏ ਤੇ ਜਿਹਦੇ ਤੋਂ ਕਿਸੇ ਨੂੰ ਸੁਨੇਹਾ, ਕੋਈ ਮੈਸੇਜ ਚੰਗਾ ਦੇ ਸਕੀਏ ਸਮਾਜ ਨੂੰ।
ਮਤਲਬ ਇੰਟਰਸਟ ਰੱਖਦੇ ਹੈਗੇ ਮਿਊਜ਼ਿਕ ਦਾ?
ਸੋ ਉਸ ਤਰ੍ਹਾਂ ਦਾ ਲਿਖੀਏ। ਹਾਂ, ਮੈਂ ਮਿਊਜ਼ਿਕ ਦਾ ਇੰਟਰਸਟ ਰੱਖਦਾ। ਮੈਨੂੰ ਤਕਰੀਬਨ ਮੈਂ 9ਵੀਂ 10ਵੀਂ ਜਮਾਤ ਸੀਗੇ, 96-97 ਦੇ ਵਿੱਚ, 1996-97 ਤੋਂ ਹਾਰਮੋਨੀਅਮ ਸਿੱਖਿਆ ਤੇ ਉਦੋਂ ਤੋਂ ਲੈ ਕੇ ਬਾਅਦ ਚ ਕਾਲਜ ਔਰ ਯੂਨੀਵਰਸਿਟੀ ਦੇ ਇੰਟਰ ਜ਼ੋਨਲ, ਜ਼ੋਨਲ ਜਿਹੜੇ ਆ ਉਹ ਗੀਤ ਮੁਕਾਬਲਿਆਂ ਦੇ ਵਿੱਚ ਵੀ ਮੇਰਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਚ ਜ਼ੋਨਲ, ਇੰਟਰ ਜ਼ੋਨਲ ਗੀਤ ਮੁਕਾਬਲੇ 'ਚ ਮੇਰਾ ਫਸਟ ਪ੍ਰਾਈਜ਼ ਸੀ, ਦੇਵ ਸਮਾਜ ਕਾਲਜ ਆਫ ਚੰਡੀਗੜ੍ਹ ਐਜੂਕੇਸ਼ਨ, ਚੰਡੀਗੜ੍ਹ ਦੇ ਵਿੱਚ। ਉੱਥੇ 2005-6 ਦੇ ਵਿੱਚ ਜਿਹੜਾ ਯੂਥ ਫੈਸਟੀਵਲ ਸੀ, ਉਹਦੇ ਵਿੱਚ ਮੈਂ ਗੀਤ ਗਾਇਆ ਸੀ, ਅਸਮਾਨੀ ਕੋਈ ਕੋਈ ਤਾਰਾ ਵੇ, ਤੇਰੀ ਯਾਦ ਆਈ ਦਿਲਦਾਰਾ ਵੇ, ਦਿਲਦਾਰਾ ਵੇ। ਉਸ ਗੀਤ ਦੇ ਵਿੱਚ ਮੇਰਾ ਫਸਟ ਪ੍ਰਾਈਜ਼ ਜ਼ੋਨਲ ਦੇ ਵਿੱਚ ਆਇਆ, ਫਿਰ ਇੰਟਰ ਜ਼ੋਨਲ 'ਚ ਗਿਆ। ਸੋ ਉਸ ਤੋਂ ਪਹਿਲਾਂ ਗੌਰਮੈਂਟ ਕਾਲਜ ਲੁਧਿਆਣੇ ਦੇ ਵਿੱਚ ਮੇਰੀ ਸਟੱਡੀ ਆ, BA ਵੀ ਉੱਥੇ ਕੀਤੀ ਹੈ, MA ਵੀ ਉੱਥੇ ਕੀਤੀ ਹੈ। ਉੱਥੇ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਟੀਚਰਸ ਜਿਹੜੇ ਪਿਆਰ ਕਰਦੇ ਸੀ, ਉਹ ਇਸ ਕੰਮ ਦੇ ਲਈ। ਸੂਫੀਆਨਾ ਕਲਾਮ ਦੇ ਵਿੱਚ ਮੇਰਾ ਫਸਟ ਪ੍ਰਾਈਜ਼ ਸੀਗਾ ਖਾਲਸਾ ਕਾਲਜ ਬੁਆਏਜ਼ ਲੁਧਿਆਣੇ। ਉੱਥੇ ਮੈਂ ਮਾਏ ਨੀ ਮੈਂ ਕਿਹਨੂੰ ਆਖਾਂ, ਦਰਦ ਵਿਛੋੜੇ ਦਾ ਹਾਲ ਨੀ, ਸੂਫੀ ਕਲਾਮ ਬਾਬਾ ਸ਼ਾਹ ਹੁਸੈਨ, ਉਹਨਾਂ ਦੀ ਕੰਪੋਜੀਸ਼ਨ ਜਿਹੜੀ ਆ ਹੰਸਰਾਜ ਹੰਸ ਜੀ ਦੀ ਗਾਈ ਹੋਈ, ਪੰਡਤ ਜਵਾਲਾ ਪ੍ਰਸਾਦ ਜੀ ਦਾ ਮਿਊਜ਼ਿਕ ਸੀ ਉਹਦੇ ਵਿੱਚ। ਉਹਦੇ ਵਿੱਚ ਮੇਰਾ ਸਭ ਤੋਂ ਪਹਿਲਾ ਪ੍ਰਾਈਜ਼ ਆਇਆ ਸੀ ਸੂਫੀਆਨਾ ਕਲਾਮ ਦੇ ਵਿੱਚ, ਫਸਟ ਪ੍ਰਾਈਜ਼ ਆਇਆ ਸੀ। ਸੋ ਉਹਦੇ ਦੌਰਾਨ ਇੱਧਰ ਆਉਣ ਤੋਂ ਬਾਅਦ ਫਿਰ ਕਿਉਂਕਿ ਸਟੱਡੀ ਦੇ ਨਾਲ ਇੱਕ ਜੌਬ ਦੇ ਨਾਲ ਤੁਹਾਡਾ ਇਨਸਾਫ ਪ੍ਰੋਪਰ ਨਹੀਂ ਹੁੰਦਾ ਜੇ ਤੁਸੀਂ ਦੋ ਪਾਸੇ ਕੰਮ ਕਰੋ। ਫਿਰ ਇਹਨੂੰ ਸ਼ੌਕ ਰੱਖਿਆ ਹੋਇਆ, ਸ਼ੌਕ ਦੇ ਨਾਲ ਨਾਲ ਕਰਦੇ ਜਾਈਦਾ। ਜਦੋਂ ਕੋਈ ਦਿਲ ਕਰਦਾ ਉਦੋਂ ਰਿਕਾਰਡ ਕਰਾ ਲਈਦਾ, ਜਦੋਂ ਕੋਈ ਦਿਮਾਗ ਦੇ ਵਿੱਚ ਆਈਡੀਆ ਆਵੇ ਤੇ ਉਹ ਕੋਸ਼ਿਸ਼ ਕਰੀਦੀ ਵੀ ਚੰਗਾ ਆਈਡੀਆ ਆਵੇ ਤੇ ਚੰਗਾ ਜਿਹੜਾ ਉਹਦਾ ਮਿਊਜ਼ਿਕ ਬਣੇ।
ਤੇ ਫਿਰ ਹਰਪ੍ਰੀਤ ਜੀ, ਇਸ ਲਾਈਨ ਨੂੰ ਕਿਉਂ ਨਹੀਂ ਚੁਣਿਆ ਹੈਗਾ ਤੁਸੀਂ? ਕਿਉਂਕਿ ਹੁਣ ਤਾਂ ਪਲੇਟਫਾਰਮ ਬਹੁਤ ਆ ਗਏ ਸੀਗੇ, ਜੇ ਕਹਿ ਦਈਏ ਰਿਐਲਿਟੀ ਸ਼ੋਅ ਬਹੁਤ ਹੈ, ਜਿੱਥੇ ਮੁਕਾਮ ਬੜਾ ਹੁਣ ਸੌਖਾ ਲੱਭਦਾ ਪਿਆ ਹੈ ਜਿਹੜੇ ਟੈਲੈਂਟਡ ਹੋਣ ਉਹਨਾਂ ਦੇ ਲਈ। ਤੇ ਫਿਰ ਕਿਉਂ ਨਹੀਂ ਇੱਧਰ, ਕਿਉਂ ਨਹੀਂ ਅਜ਼ਮਾਈ ਕਿਸਮਤ?
ਮੈਂ ਪਹਿਲਾਂ ਇੱਧਰ ਹੀ ਜਿਵੇਂ ਕਾਲਜ ਦੇ ਦੌਰਾਨ ਜਿਵੇਂ 2002 ਤੱਕ ਜਿਵੇਂ ਮੈਂ ਗ੍ਰੈਜੂਏਸ਼ਨ ਕੀਤੀ 1999 ਤੋਂ 2002 ਗੌਰਮੈਂਟ ਕਾਲਜ। ਉਸ ਤੋਂ ਪਹਿਲਾਂ ਸਕੂਲ ਲੈਵਲ ਤੇ ਵੀ ਜਿਵੇਂ ਕੰਪੀਟੀਸ਼ਨ ਲੜਦੇ ਰਹਿੰਦੇ ਸੀਗੇ। ਕੋਸ਼ਿਸ਼ ਇੱਧਰ ਹੀ ਸੀ ਵੀ 90% ਸਿੰਗਿੰਗ ਵੱਲ ਜਾਣਾ। ਤੇ ਉਹ ਜਿਵੇਂ ਲਾ ਲਓ ਵੀ ਉਸ ਸਮੇਂ ਜਿਵੇਂ ਇੱਧਰ ਸਟੱਡੀ ਦਾ ਵੀ ਬੋਝ ਸੀ, ਕਿਉਂਕਿ ਮੇਰੇ ਫਾਦਰ ਸਾਹਿਬ ਦੀ 97 ਚ ਡੈਥ ਹੋ ਗਈ ਸੀ। ਸਾਡੇ ਤੇ ਇਹ ਵੀ ਸੀਗਾ ਵੀ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੇ ਲਈ ਕੁਝ ਇਹੋ ਜਿਹਾ ਕੰਮ ਕਰੀਏ ਜਿੱਥੇ ਰਿਸਕ ਨਾ ਲਈਏ ਕਿ ਬਾਅਦ ਦੇ ਵਿੱਚ ਪਛਤਾਵਾ ਹੋ ਜਾਏ, ਕਿਉਂਕਿ ਪੜ੍ਹਾਈ ਦੇ ਵਿੱਚ ਵੀ ਬਰਾਬਰ ਪਰਮਾਤਮਾ ਦੀ ਕਿਰਪਾ ਸੀ ਵੀ ਵਧੀਆ ਤਰੀਕੇ ਨਾਲ ਚੱਲ ਰਹੇ ਸੀ ਆਪਾਂ, ਵੀ ਕਿਸੇ ਦੋਨਾਂ ਚੋਂ ਇੱਕ ਲਾਈਨ ਦੇ ਵਿੱਚ ਫਿੱਟ ਹੋ ਜਾਈਏ। ਸੋ 2005 ਦੇ ਵਿੱਚ ਆਵਾਜ਼ ਪੰਜਾਬ ਦੀ ਪਹਿਲੀ ਜਦੋਂ, ਜਿਹਦੇ ਵਿੱਚ ਜਿਹੜੇ ਵਿਨਰ ਸੀ ਰੋਸ਼ਨ ਪ੍ਰਿੰਸ ਜੀ, ਉਸ ਆਵਾਜ਼, ਹਾਂਜੀ ਹਾਂਜੀ, MH1 ਤੇ ਆਇਆ ਸੀ। ਉਸ ਟਾਈਮ ਪੈਰਲਲ ਹੀ ਮੇਰੀ ਬੀਐਡ ਦਾ ਜਿਹੜਾ ਵਾ ਐਗਜ਼ਾਮ ਆਇਆ ਸੀਗਾ, ਐਂਟਰੈਂਸ ਟੈਸਟ ਆਇਆ ਸੀ। ਤੇ ਉਹਦੇ ਨਾਲ ਨਾਲ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਆਵਾਜ਼ ਪੰਜਾਬ ਦੀ ਦਾ ਕੰਪੀਟੀਸ਼ਨ ਦਾ ਜਿਹੜਾ ਟਰਾਇਲ ਸੀਗਾ ਟੈਲੈਂਟ ਹੰਟ ਦਾ ਲੁਧਿਆਣੇ। ਸੋ ਉੱਥੇ ਮੈਂ ਇਹ ਆਵਾਜ਼ ਪੰਜਾਬ ਦੀ ਵਿੱਚ ਵੀ ਗਿਆ ਤੇ ਲਾ ਲਓ ਵੀ ਕਿਸੇ ਕੋਈ ਕਮੀ ਪੇਸ਼ੀ ਗਲੇ 'ਚ ਰਹਿ ਗਈ ਹੋਣੀ ਆ ਤੇ ਉਹਨਾਂ ਨੇ ਕਿਹਾ ਵੀ ਅਗਲੇ ਰਾਊਂਡ ਦੇ ਵਿੱਚ ਤੁਸੀਂ ਰਿਆਜ਼ ਕਰਕੇ ਅਗਲੇ ਮਤਲਬ ਪ੍ਰੋਗਰਾਮ 'ਚ ਟਰਾਈ ਕਰਿਓ। ਤੇ ਇੱਧਰੋਂ ਮੈਨੂੰ ਐਡਮਿਸ਼ਨ ਬੀਐਡ ਦੇ ਵਿੱਚ ਮਿਲ ਚੁੱਕੀ ਸੀਗੀ ਤੇ ਫਿਰ ਮੈਂ ਰਿਸਕ ਨਹੀਂ ਲੈ ਸਕਿਆ। ਉਸ ਤੋਂ ਬਾਅਦ ਸ਼ੌਂਕ ਤਾਂ ਜ਼ਰੂਰ ਰੱਖਿਆ ਤੇ ਪਰ ਇੱਧਰ ਮੇਰੇ ਕੋਲ ਆ ਨਹੀਂ ਸਕਿਆ, ਕਿਉਂਕਿ ਹਾਲਾਤ ਜਿਹੜੇ ਆ ਫਾਈਨੈਂਸ਼ੀਅਲੀ ਵੀ ਕਈ ਵਾਰ ਇੰਨੇ ਨਹੀਂ ਹੁੰਦੇ ਕਿ ਜਿਹੜੇ ਬੰਦਾ, ਉਦੋਂ ਕੋਈ ਕੈਸਟਾਂ ਦਾ ਦੌਰ ਸੀ ਤੇ ਤੁਸੀਂ ਆਪ ਪੈਸੇ ਲਾ ਕੇ ਮਾਰਕੀਟ 'ਚ ਆਉਂਦੇ ਸੀ। ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀ ਕਿ ਮੈਂ ਇਹਦੇ ਵਿੱਚ ਖਰਚ ਕਰਕੇ ਤੇ ਆਪਣੇ ਲੈਵਲ ਤੇ ਆਪਣੇ ਸਿੰਗਿੰਗ ਦੇ ਬਿਜ਼ਨਸ ਨੂੰ ਸਟਾਰਟ ਕਰ ਸਕਾਂ। ਫਿਰ ਮੈਂ ਇਹਨੂੰ ਟੈਲੈਂਟ ਹੀ ਰੱਖਿਆ ਤੇ ਸੋਚਿਆ ਵੀ ਚਲੋ ਸ਼ੌਂਕ ਰੱਖੋ, ਸੌਰੀ, ਕਿ ਇਹਨੂੰ ਸ਼ੌਂਕ ਹੀ ਰੱਖ ਕੇ ਆਪਾਂ ਜਾਰੀ ਕਰੀਏ। ਤੇ ਉਹਦੇ ਨਾਲ ਨਾਲ ਫਿਰ ਮੇਰੀ ਜੌਬ ਚੱਲਦੀ ਰਹੀ ਵਧੀਆ। ਫਿਰ ਐਂ ਲੱਗਿਆ ਵੀ ਠੀਕ ਹੈ ਯਾਰ, ਜ਼ਰੂਰੀ ਨਹੀਂ ਕਿ ਸਾਰੇ ਬੰਦੇ ਜਿਹੜੇ ਆ ਉਹ ਸਾਰੇ ਹੀ ਸਿੰਗਰ ਹੀ ਬਣ ਜਾਣ, ਕੋਈ ਸਾਡੇ ਵਰਗੇ ਸ਼ੌਕੀਆ ਰੱਖਣ ਵਾਲੇ ਵੀ ਹੋਣੇ ਚਾਹੀਦੇ ਆ। ਫਿਰ ਇਸ ਤਰੀਕੇ ਦੇ ਨਾਲ ਇਹਨੂੰ ਬਤੌਰ ਸ਼ੌਕ ਰੱਖਿਆ ਹੋਇਆ ਤੇ ਇਸ ਤਰ੍ਹਾਂ ਚੱਲ ਰਿਹਾ ਜੀ ਕੰਮ।
ਕੋਵਿਡ ਤੇ ਵੀ ਤੁਸੀਂ ਕਹਿੰਦੇ ਕੁਝ ਲਿਖਿਆ ਸੀਗਾ।
ਹਾਂਜੀ।
ਉਹ ਵੀ ਜ਼ਰੂਰ ਸਾਂਝਾ ਕਰ।
ਕੋਵਿਡ ਦੇ ਵਿੱਚ ਮੈਂ ਬਖਸ਼ ਲੈ ਵਾਲਾ ਗੀਤ ਜਿਹੜਾ, ਉਹ ਕੋਵਿਡ ਦੇ ਵਿੱਚ ਲਿਖਿਆ ਸੀ।
ਉਹ ਕੋਵਿਡ ਦੇ ਵਿੱਚ ਉਹ ਤੋਂ ਪਹਿਲਾਂ ਕਹਿੰਦੇ 17?
ਇਸ ਤੋਂ ਪਹਿਲਾਂ 17 ਦੇ ਵਿੱਚ ਸੀਗਾ, ਚੋਜੀ ਪ੍ਰੀਤਮ ਨੇ ਖਾਲਸਾ ਸਜਾਇਆ, ਮੈਂ ਵਾਰੇ ਜਾਂ ਗੋਬਿੰਦ ਸਿੰਘ ਦੇ। ਉਹ ਸੀਗਾ, ਚੋਜੀ ਪ੍ਰੀਤਮ ਨੇ ਖਾਲਸਾ ਸਜਾਇਆ, ਮੈਂ ਵਾਰੇ ਜਾਂ ਗੋਬਿੰਦ ਸਿੰਘ ਦੇ। ਚੋਜੀ ਪ੍ਰੀਤਮ ਨੇ ਖਾਲਸਾ ਸਜਾਇਆ, ਮੈਂ ਵਾਰੇ ਜਾਂ ਗੋਬਿੰਦ ਸਿੰਘ ਦੇ। ਜਿਸ ਚਿੜੀਆਂ ਤੋਂ ਬਾਜ ਤੁੜਾਇਆ, ਬਾਜ ਤੁੜਾਇਆ, ਜਿਸ ਚਿੜੀਆਂ ਤੋਂ ਬਾਜ ਤੁੜਾਇਆ, ਮੈਂ ਵਾਰੇ ਜਾਂ ਗੋਬਿੰਦ ਸਿੰਘ ਦੇ।
ਹਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ।
Thank you very much.
ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜਿਹੜੀ ਅੱਜ ਇਹ ਇੱਕ ਟੈਲੈਂਟ ਸਾਨੂੰ ਲੱਭਿਆ ਹੈ, ਜਿਨ੍ਹਾਂ ਦੇ ਲਿਖਿਆ, ਕਲਮ ਦੇ ਵਿੱਚ ਵੀ ਕਹਿੰਦੇ ਦਮ ਹੈ, ਆਵਾਜ਼ ਦੇ ਵਿੱਚ ਵੀ ਦਮ ਹੈ ਤੇ ਕੰਪੋਜ਼ ਜਿਹੜਾ ਕਰਦੇ ਆ ਉਹਦੇ ਵਿੱਚ ਵੀ ਜ਼ਰੂਰ ਦਰਸ਼ਕਾਂ ਨੂੰ ਇਹ ਪਸੰਦ ਆਊਗਾ। ਹਰਪ੍ਰੀਤ ਜੀ, ਸਾਨੂੰ ਸਮਾਂ ਦਿੱਤਾ ਤੁਸੀਂ, ਤੁਹਾਡਾ ਧੰਨਵਾਦ। ਤੇ ਅਸੀਂ ਅਪੀਲ ਜ਼ਰੂਰ ਕਰੂੰਗੇ ਕਿ ਅਜਿਹੀਆਂ ਚੀਜ਼ਾਂ ਨੂੰ ਵੀ ਜ਼ਰੂਰ ਸ਼ੇਅਰ ਕਰੋ। ਅਜਿਹੇ ਜਿਹੜੇ ਵੀ ਟੈਲੈਂਟ ਛੁਪਿਆ ਹੈ, ਇਹਦਾ ਹੌਸਲਾ ਅਫਜ਼ਾਈ ਜਿਹੜਾ ਜ਼ਰੂਰ ਕਰੋ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।